ਸਿੱਧ ਯੋਗੀ ਬਾਬਾ ਪੌਣਾ ਹਾਰੀ ਦੇ ਚੇਤ ਮਹੀਨਿਆਂ ਦੇ ਚਾਲੇ ਨੂੰ ਲੈ ਕੇ ਮੰਦਰ ਸਿੱਧ ਬਾਬਾ ਬਾਲਕ ਨਾਥ ਜੀ, ਪ੍ਰੇਮ ਨਗਰ, ਘੁਮਾਰ ਮੰਡੀ, Ludhiana ਦੇ ਵੱਲੋਂ 62ਵੀਂ ਪੈਦਲ ਯਾਤਰਾ ਦੇ ਸਬੰਧ ਵਿੱਚ ਵਿਸ਼ਾਲ ਝੰਡਾ ਫੇਰੀ ਕੱਢੀ ਗਈ, ਜੋ ਕਿ Ludhiana ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਸ਼ਿਵਪੁਰੀ ਰੋਡ ਵਿਖੇ ਪੁੱਜੀ, ਜਿੱਥੇ Ludhiana ਵਾਸੀਆਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ।
ਇਹ ਝੰਡਾ ਫੇਰੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 62ਵੀਂ ਪੈਦਲ ਯਾਤਰਾ, ਜੋ ਕਿ ਬਾਬਾ ਜੀ ਦਾ ਵਿਸ਼ਾਲ ਚਾਲਾ 27 ਮਾਰਚ ਦਿਨ ਬੁੱਧਵਾਰ ਨੂੰ ਲੁਧਿਆਣਿਓਂ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਦੀ ਰਹਿਨੁਮਾਈ ਦੇ ਵਿੱਚ ਲੁਧਿਆਣਿਓਂ ਸ਼ਾਹ ਤਲਾਈਆਂ ਤੱਕ ਪੈਦਲ ਚੱਲਣਾ ਹੈ। ਉਸ ਚਾਲੇ ਦੇ ਉਪਲਕਸ਼ ਦੇ ਵਿੱਚ ਸਾਡੇ ਗੁਰੂ ਮਹਾਰਾਜ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 7 ਜਨਵਰੀ ਤੋਂ ਲੈ ਕੇ ਹੁਣ ਤੱਕ ਰੋਜ਼ਾਨਾ ਪ੍ਰਾਤः 1 ਵਜੇ, 1:30 ਵਜੇ ਤੋਂ ਸ਼ੁਰੂ ਹੋ ਕੇ ਲੋਕਾਂ ਦੇ ਘਰ ਵਿੱਚ ਬਾਬਾ ਜੀ ਦੀ ਜੋਤ ਪ੍ਰਵਚਿਤ ਕਰ ਰਹੇ ਹਨ ਔਰ ਬਾਬਾ ਜੀ ਦਾ ਰੋਟ ਲਗਾ ਕੇ ਬਾਬਾ ਜੀ ਦੇ ਪ੍ਰਵਚਨ ਦੇ ਰਹੇ ਹਨ। ਔਰ ਅੱਜ ਇਹ ਸ਼ੋਭਾ ਯਾਤਰਾ ਹਜ਼ਾਰਾਂ ਤਾਦਾਦਾਂ ਦੀ ਸੰਗਤਾਂ ਦੀ ਤਾਦਾਦ ਦੇ ਨਾਲ Ludhiana ਸ਼ਹਿਰ ਦੇ ਵਿੱਚ ਅੱਜ ਔਰ ਕੱਲ੍ਹ 17 ਤਰੀਕ ਔਰ 18 ਤਰੀਕ 2 ਦਿਨ Ludhiana ਸ਼ਹਿਰ ਦੇ ਵਿੱਚ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਦੀ ਰਹਿਨੁਮਾਈ ਦੇ ਵਿੱਚ ਹਜ਼ਾਰਾਂ ਸੰਗਤਾਂ ਦੇ ਨਾਲ ਵਿਭਿੰਨ ਸ਼ਹਿਰ ਦੇ ਮੁਹੱਲਿਆਂ ਦੇ ਵਿੱਚੋਂ ਹੁੰਦੀ ਹੋਈ ਅੱਜ ਸ਼ਿਵਪੁਰੀ ਕਮਲ ਬੇਕਰੀ ਉੱਤੇ ਪਹੁੰਚ ਰਹੀ ਹੈ, ਜਿੱਥੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਧਾਰਮਿਕ ਰਾਜਨੀਤਿਕ ਸਦੱਸਿਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।